ਜਦੋਂ ਕਿਸੇ ਨੂੰ ਉਂਗਲ ਦਈਏ ਨਾ, ਤੇ ਫਿਰ ਬਾਂਹ ਲੈਣ ਲਈ ਜਗ੍ਹਾ ਤਿਆਰ ਰੱਖੀਦੀ ਆ। ਤੂੰ ਬੋਲਦਾ ਹੈ ਮੇਰੇ ਖਿਲਾਫ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਤੱਥਾਂ ਤੋਂ, ਬਿਨਾਂ ਕਿਸੇ ਪ੍ਰੂਫ ਤੋਂ, ਨਜਾਇਜ਼ ਝੂਠੇ ਗੱਲਾਂ ਕਰੀ ਜਾਂਦਾ। ਤੂੰ ਆਪਦੇ ਘਰ ਤੋਂ, ਆਪਦੀ ਘਰ ਵਾਲੀ ਤੋਂ, ਆਪਦੇ ਬੱਚਿਆਂ ਤੋਂ, ਆਪਦੇ ਪਰਿਵਾਰ ਤੋਂ ਪੁੱਛ ਕੇ ਬੋਲਦਾ ਹੈ? ਜਦੋਂ ਕਿਸੇ ਨੂੰ ਉਂਗਲ ਦਈਏ ਨਾ, ਤੇ ਫਿਰ ਬਾਂਹ ਲੈਣ ਲਈ ਜਗ੍ਹਾ ਤਿਆਰ ਰੱਖੀਦੀ ਆ। ਤੇ ਮੈਨੂੰ ਇਹ ਹੀ ਵੀ ਯਾਰ, ਮੇਰੇ ਕੋਲ ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਮੈਨੂੰ ਵਜ਼ੀਰੀ ਦਿੱਤੀ ਆ, ਮੈਨੂੰ ਮਹਿਕਮੇ ਦਿੱਤੇ ਆ, ਤੇ ਮੈਂ ਕੰਮ ਕਰਾਂ ਤੇ ਮੈਂ ਕਿਸੇ ਨੂੰ ਨਾ ਛੇੜਾਂ। ਤੇ ਸਿਆਣੇ ਕਹਿੰਦੇ ਹੁੰਦੇ ਆ ਨਾ, ਜੇ ਗੰਦ ਨੂੰ ਛੇੜੀਏ ਤੇ ਛਿੱਟ ਪੈਂਦੀ ਆ। ਮੈਂ ਤੇ ਤੈਨੂੰ ਗੰਦ ਸਮਝਦਾ ਰਿਹਾ ਵੀ ਗੰਦ ਨੂੰ ਨਾ ਛੇੜੀਏ, ਤੇ ਤੂੰ ਸਮਝਦਾ ਰਿਹਾ ਵੀ ਖਰੇ laljit bhullar ਤੇਰੇ ਤੋਂ ਡਰਦਾ। ਮੈਂ ਕੋਈ ਡਰਦਾ ਨਹੀਂ ਕਿਸੇ ਤੋਂ, ਮੈਂ ਡਰਦਾ ਨੀਲੀ ਛੱਤ ਵਾਲੇ ਤੋਂ, ਅਕਾਲ ਪੁਰਖ ਵਾਹਿਗੁਰੂ ਤੋਂ, ਗੁਰੂ ਨਾਨਕ ਪਾਤਸ਼ਾਹ ਤੋਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੋਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ। ਜਿਹੜੀਆਂ ਤੂੰ ਗੱਲਾਂ ਕੀਤੀਆਂ, ਪਹਿਲਾਂ ਤੇ ਤੂੰ ਇਹ ਬੱਚਿਆਂ ਵਾਲੀ ਗੱਲ ਕੀਤੀ ਵੀ ਬੱਚੇ, ਤੂੰ ਹਰ ਸਟੇਜ ਤੋਂ ਜਿੱਥੇ ਜਾਣਾ ਹਰ ਥਾਂ ਤੇ ਇਹੋ ਗੱਲ, ਇਹਨੇ ਬੱਚੇ ਚੰਡੀਗੜ੍ਹ। ਸਿਆਸਤ ਨਾਲ ਮੇਰੇ ਬੱਚਿਆਂ ਦੀ ਪੜ੍ਹਾਈ ਦਾ ਕੀ ਲੈਣ ਦੇਣ ਆ? ਮੇਰੇ ਬੱਚੇ ਮੈਂ ਪੱਟੀ ਪੜ੍ਹਾ ਲਾਂ, ਮੈਂ ਚੰਡੀਗੜ੍ਹ ਪੜ੍ਹਾ ਲਾਂ, ਮੈਂ ਅੰਮ੍ਰਿਤਸਰ ਪੜ੍ਹਾ ਲਾਂ, ਕਿਤੇ ਪੜ੍ਹਾ ਲਾਂ। ਜੇ ਤੇ ਮੈਂ ਤੇਰੇ ਕੋਲੋਂ ਕੋਈ ਪੈਸਾ ਮੰਗਿਆ ਵਾ ਵੀ ਮੈਨੂੰ ਪੈਸੇ ਚਾਹੀਦੇ ਆ, ਮੈਂ ਬੱਚਿਆਂ ਨੂੰ ਪੜ੍ਹਾਉਣਾ ਚੰਡੀਗੜ੍ਹ, ਫਿਰ ਤੇ ਤੂੰ ਗੱਲ ਕਰ।